ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਜੀ ਨੇ ਹਰ ਇੱਕ ਇਨਸਾਨ ਦੇ ਉੱਤੇ ਬਹੁਤ ਬਖਸ਼ਿਸ਼ਾਂ ਕੀਤੀਆਂ ਹੁੰਦੀਆਂ ਨੇ ਤੇ ਰੱਬ ਜੀ ਨੇ ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਰੱਬ ਜੀ ਹਰ ਇੱਕ ਨੂੰ ਗੁਣ ਬਖਸ਼ਿਸ਼ ਕਰਦੇ ਨੇ ਤੇ ਨੇਕ ਭਾਵਨਾ ਨਾਲ ਚੱਲੀਏ ਤੇ ਰੱਬ ਜੀ ਗੁਣਵੰਤਿਆਂ ਨੂੰ ਹੋਰ ਜ਼ਿਆਦਾ ਗੁਣ ਦੇ ਦਿੰਦੇ ਨੇ। ਇਸੇ ਤਰ੍ਹਾਂ ਸਾਡੇ ਬਹੁਤ ਸਤਿਕਾਰਯੋਗ ਭਾਈ ਸਤਨਾਮ ਸਿੰਘ ਸੱਤਾ, ਭਾਈ ਬਲਵਿੰਦਰ ਸਿੰਘ ਆਦਿਕ ਸਾਰੇ ਸਿੰਘ ਜਿੰਨੇ ਵੀ ਲੰਗਰ ਵਿੱਚ ਸੇਵਾ ਕਰਦੇ ਨੇ, ਉਹਨਾਂ ਦੀਆਂ ਮਹਾਨ ਸੇਵਾਵਾਂ ਹਨ। ਪਰ ਉਹਨਾਂ ਵਿੱਚੋਂ ਅੱਜ ਕੱਲ੍ਹ ਜਿਹੜੇ ਸਾਡੇ ਉੱਭਰ ਕੇ ਸਿੰਘਾਂ ਦੀ ਸੇਵਾ ਸਬਜ਼ੀ ਦਾਲ ਦੁਆਰਾ ਕਰ ਰਹੇ ਨੇ, ਭਾਈ ਸਤਨਾਮ ਸਿੰਘ ਸੱਤਾ ਉਹਨਾਂ ਦੀ ਅੱਜ ਦੀ ਸੇਵਾ ਨੂੰ ਮੁੱਖ ਰੱਖਦਿਆਂ ਆਇਆ ਸੇਵਾ ਤੇ ਕਈ ਦਿਨਾਂ ਤੋਂ ਨਿਭਾਉਂਦੇ ਨੇ। ਅੱਜ ਬਿਲਕੁਲ ਤਾਜ਼ੀ ਜਿਹੜੀ ਕਵਿਤਾ ਮਹਾਰਾਜ ਜੀ ਨੇ ਲਿਖਾਈ ਹੈ, ਉਹ ਆਪ ਸੰਗਤਾਂ ਦੇ ਸਾਹਮਣੇ ਪੇਸ਼ ਕੀਤੀ ਜਾ ਰਹੀ ਹੈ। ਟਾਈਮ ਤੇ ਸੌ ਜਾਂਦਾ, ਉੱਠਣਾ ਸਵੇਰੇ ਆ, ਗੁਰੂ ਸਾਹਿਬ ਖੁਸ਼ ਹੁੰਦੇ ਉੱਠੇ ਮੂੰਹ ਹਨੇਰੇ ਆ। ਟਾਈਮ ਤੇ ਸੌ ਜਾਂਦਾ, ਉੱਠਣਾ ਸਵੇਰੇ ਆ, ਗੁਰੂ ਸਾਹਿਬ ਖੁਸ਼ ਹੁੰਦੇ ਉੱਠੇ ਮੂੰਹ ਹਨੇਰੇ ਆ। ਠੰਡੇ ਪਾਣੀ ਨਾਲ ਫੇਰ ਰੋਜ਼ ਨਹਾਉਂਦਾ, ਰੱਬ ਆਸਾਂ ਪੂਰੀਆਂ ਕਰੇ। ਕਿੰਨੀ ਭਾਵਨਾ ਨਾ ਸੇਵਾ ਇਹ ਕਮਾਉਂਦਾ, ਰੱਬ ਆਸਾਂ ਪੂਰੀਆਂ ਕਰੇ। ਵੰਡਦਾ ਕੜਾਹ ਸਾਰਿਆਂ ਨੂੰ ਇੱਕ ਸਾਰਿਆ। ਠੀਕ ਖਾਲਸਤਾਨੀ ਜੀ? ਹਾਂਜੀ। ਵੰਡਦਾ ਕੜਾਹ, ਕਿਉਂਕਿ ਡਿਊਟੀ ਉੱਥੇ, ਸਾਰਿਆਂ ਨੂੰ ਇੱਕ ਸਾਰਿਆ, ਛੋਟਾ ਭਾਵੇਂ ਵੱਡਾ ਤੇਰਾ ਸਭ ਨਾ ਪਿਆਰਿਆ। ਗੀਤ ਖੁਸ਼ੀ ਵਾਲੇ ਸਦਾ ਰਹਿੰਦਾ ਗਾਉਂਦਾ, ਰੱਬ ਆਸਾਂ ਪੂਰੀਆਂ ਕਰੇ। ਕਿੰਨੀ ਭਾਵਨਾ ਨਾ ਸੇਵਾ ਆ ਕਮਾਉਂਦਾ, ਰੱਬ ਆਸਾਂ ਪੂਰੀਆਂ ਕਰੇ। ਗੋਭੀਆਂ ਦੇ ਡੰਡੇ ਜਿਹੜੇ ਲੋਕੀ ਦਿੰਦੇ ਸੁੱਟ ਆ, ਉਹਨਾਂ ਵਿੱਚ ਪਾਉਂਦਾ ਇੱਕ ਲਸਣ ਦੀ ਮੁੱਠ ਆ। ਚਿੱਟੇ ਗੰਢਿਆਂ ਦੇ ਤੜਕੇ ਲਗਾਉਂਦਾ, ਰੱਬ ਆਸਾਂ ਪੂਰੀਆਂ ਕਰੇ। ਕਿੰਨੀ ਭਾਵਨਾ ਨਾ ਸੇਵਾ ਏ ਕਮਾਉਂਦਾ, ਰੱਬ ਆਸਾਂ ਪੂਰੀਆਂ ਕਰੇ। ਕਰ ਦਿੰਦਾ ਲੱਸੀ, ਬਲਦੇਵ ਸਿੰਘ ਜੀ ਬਣਾ, ਕਰ ਦਿੰਦਾ ਲੱਸੀ ਦਹੀਂ ਕੱਢ ਕੇ ਫਰੀਜ ਚੋਂ, ਤੂੰ ਵੀ ਇੱਕ ਬੂਟਾ ਹੈ ਬਗੀਚੇ ਦੇ ਟਰੀਜ਼ ਤੋਂ। ਕਰ ਦਿੰਦਾ ਲੱਸੀ ਦਹੀਂ ਕੱਢ ਕੇ ਫਰੀਜ ਚੋਂ, ਤੂੰ ਵੀ ਇੱਕ ਬੂਟਾ ਹੈ ਬਗੀਚੇ ਦੇ ਟਰੀਜ਼ ਚੋਂ। ਸਨੋ ਡਿੱਗੇ, ਹਾਂਜੀ, ਸਨੋ ਡਿੱਗੇ ਤਾਂ ਵੀ ਲੱਸੀਆਂ ਪਿਆਉਂਦਾ, ਰੱਬ ਆਸਾਂ ਪੂਰੀਆਂ ਕਰੇ। ਕਿੰਨੀ ਭਾਵਨਾ ਨਾ ਸੇਵਾ ਆ ਕਮਾਉਂਦਾ, ਰੱਬ ਆਸਾਂ ਪੂਰੀਆਂ ਕਰੇ। ਅੱਜ ਵੇਖੋ, ਅੱਜ ਹੀ ਅੰਗੂਠਾ ਫਿਰ ਪੱਟੀ ਕਰਕੇ ਹਟਿਆ। ਵੱਢਿਆ ਅੰਗੂਠਾ ਤਾਂ ਵੀ ਗਾਜਰਾਂ ਨੂੰ ਚੀਰਦਾ, ਛੇਤੀ ਹੀ ਮਿਲਾਪ ਹੋਵੇ ਸੱਤੇ ਨਾਲ ਹੀਰ ਦਾ। ਜਿਹਦੇ ਨਾਲ ਵਿਚਾਰਾ ਵੀਡੀਓ ਕਾਲ ਘਰ ਵਾਲੇ ਨਾਲ ਕਰਦਾ ਰਿਹਾ, ਮਹਾਰਾਜ ਕਿਰਪਾ ਕਰਨਾ। ਵੱਢਿਆ ਅੰਗੂਠਾ ਤਾਂ ਵੀ ਗਾਜਰਾਂ ਨੂੰ ਚੀਰਦਾ, ਛੇਤੀ ਹੀ ਮਿਲਾਪ ਹੋਵੇ ਸੱਤੇ ਨਾਲ ਹੀਰ ਦਾ। ਖੁੰਬਾਂ ਕਿੱਥੋਂ ਕਿੱਥੋਂ ਲੱਭ ਕੇ ਲਿਆਉਂਦਾ, ਰੱਬ ਆਸਾਂ ਪੂਰੀਆਂ ਕਰੇ। ਕਿੰਨੀ ਭਾਵਨਾ ਨਾ ਸੇਵਾ ਆ ਕਮਾਉਂਦਾ, ਰੱਬ ਆਸਾਂ ਪੂਰੀਆਂ ਕਰੇ। ਸਾਰੀਆਂ ਇਹ ਚੀਜ਼ਾਂ 'ਚ ਪਿਆਰ ਪਾਈ ਜਾਂਦਾ ਏ, ਪੁੱਛੀਏ ਤਾਂ ਕਹਿੰਦਾ ਏ ਉਹ ਕਰਾਈ ਜਾਂਦਾ ਏ। ਮੈਨੂੰ ਤੜਕਾ ਵੀ ਲਾਉਣਾ ਨਹੀਂ ਆਉਂਦਾ, ਰੱਬ ਆਸਾਂ ਪੂਰੀਆਂ ਕਰੇ। ਕਿੰਨੀ ਭਾਵਨਾ ਨਾ ਸੇਵਾ ਆ ਕਮਾਉਂਦਾ, ਰੱਬ ਆਸਾਂ ਪੂਰੀਆਂ ਕਰੇ। ਜਿਹੜੇ ਖਾਂਦੇ ਉਹ, ਅੰਗਰੇਜ਼ੋਂ ਜੀ, ਜਿਹੜੇ ਖਾਂਦੇ ਉਹ ਉਂਗਲਾਂ ਨੂੰ ਚੱਟੀ ਜਾਂਦੇ ਨੇ, ਜਿੰਨਾ ਰੋਟੀ ਖਾਧੀ ਉਹ ਦੁਬਾਰਾ ਖਾਈ ਜਾਂਦੇ ਨੇ। ਬਲਵਿੰਦਰ ਵੀ ਸਾਥ ਆ ਨਿਭਾਉਂਦਾ, ਰੱਬ ਆਸਾਂ ਪੂਰੀਆਂ ਕਰੇ, ਕਿੰਨੀ ਭਾਵਨਾ ਨਾ ਸੇਵਾ ਆ ਕਮਾਉਂਦਾ। ਰੱਬ ਆਸਾਂ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।